ਖੋਲ ਦੇ, ਖੋਲ ਦੇ, ਸਾਰੀ ਖੋਲ ਦੇ।
ਹੋਰ ਖੋਲ ਦੇ।
ਹੋਰ ਖੋਲ ਦੇ।
ਯਾਰ ਮਿਸਤਰੀ ਬੈਠ ਕੇ।
ਕੱਟ ਦੇ।
ਥੱਲੇ ਮੋੜ ਕੇ ਨਾ ਚੂਹਾ ਜਾਂ ਕਾਹੇ ਨਾਲ ਚੱਕ ਲਾ ਜਾਂ ਤਾਂ ਸਾਈਡ ਤੋਂ ਦੀ ਕੋਈ ਚੀਜ਼ ਪਾ ਕੇ ਹੱਥ ਹੁੱਥ ਨਾ ਉਹ ਕਰ ਲਈ।
ਨਾ ਲਿਆ ਤਾਰ ਜੀ ਨਹੀਂ ਮੋੜ।
ਮਿੰਟ ਜੀ ਹੋ ਗਿਆ ਥੋੜੇ। ਇੱਕ ਮਿੰਟ ਖੜਾ, ਇੱਕ ਮਿੰਟ ਹੈ।
ਆ ਤਾਰ ਪਾਲਾ ਮੋੜ ਕੇ।
ਮੈਂ ਇਧਰੋਂ ਚੱਕਦਾ, ਖੜ ਜਾ। ਇਹ ਨਹੀਂ ਬਣਾ ਬਾਟੀ, ਇਹ ਨਹੀਂ ਪੈਂਦੀ। ਖੜ ਜਾ, ਇਹਨੂੰ ਕੱਢ ਦੂੰ।
ਡਿਸਕੋ ਪਾ ਲਾ।
ਹੈਗੀ ਲੈ, ਇੱਧਰ ਨੂੰ ਕਰ ਲੈ। ਹੈਗੀ। ਇਹ ਉਹ ਲੈ ਲੈ ਬਾਈ ਤੋਂ ਯਾਰ ਕੋਈ।
ਮੋੜ ਦੀ ਜਗ੍ਹਾ ਹੈਗੀ ਨਹੀਂ ਨਾ।
ਹਾਂ ਬਾਈ, ਸਾਡਾ ਪਿੰਡ ਉਬਾਵਾਲ ਹੈ ਬਾਈ। ਸਾਡੇ ਨਾ ਬਾਈ ਪਲਾਸਟਿਕ ਦੀ ਡਰਾਈਵਰੀ ਪਾਈ ਹੋਈ ਸੀਗੀ, ਜਿਹਦੇ ਕਰਕੇ ਵੀ ਨੀਚੇ ਵਾਲਾ ਪਾਈਪ ਚੋਂ ਜਿਹੜੀ ਮੋਟਰ ਉਹ ਬਾਈ ਨੀਚੇ ਨੂੰ ਹੋ ਗਈ ਤੇ ਪਾਈਪ ਫੁੱਲ ਗਿਆ। ਤੇ ਇਹ ਕਰਕੇ ਬਾਈ ਨੂੰ ਸਾਨੂੰ ਪਤਾ ਲੱਗਿਆ ਬਾਈਆਂ ਦਾ ਪਿੰਡ ਨਮੋਲ ਹੈ, ਤਾਂ ਅਸੀਂ ਬਾਈਆਂ ਨੂੰ ਫੋਨ ਕਰਕੇ ਇੱਥੇ ਬੁਲਾਇਆ। ਬਾਈ ਨੇ ਸਾਡੀ ਮੋਟਰ ਕੱਢਤੀ। ਬਹੁਤ ਵਧੀਆ ਕੰਮ ਹੈ ਬਾਈ। ਸਾਰੇ ਬਾਈਆਂ ਨੂੰ ਜਿਨ੍ਹਾਂ ਦੀ ਮੋਟਰ ਗਿਰਦੀ ਆ ਤਾਂ ਬਾਈਆਂ ਨਾਲ ਬਾਈ ਕਨੈਕਟ ਕਰੋ।
ਠੀਕ ਹੈ।
ਉਹ ਡਰਾਈਵਰੀ ਦਿਖਾ ਦੇ ਬਾਈ ਨੂੰ।
ਡਰਾਈਵਰੀ ਆ ਸੀ ਬਾਈ ਜਿਹੜੀ ਫੁੱਲੀ ਹੋਈ ਆਪਣੀ।
ਆ ਜਿਹੜੀ ਡਰਾਈਵਰੀ ਫੁੱਲੀ ਹੋਈ ਹੈ ਵੀਰੇ, ਉਹ ਦਿਖਾਉਂਦੇ ਆ ਤੁਹਾਨੂੰ।
ਆ ਸੀ ਬਾਈ। ਬਾਈ ਪਲਾਸਟਿਕ ਦੀ ਡਰਾਈਵਰੀ ਦਾ ਕੋਈ ਨਾ ਪਾਇਓ।
ਆ ਪਈ ਆ ਬਈ ਪਲਾਸਟਿਕ ਡਰਾਈਵਰੀ ਫੁੱਲੀ ਹੋਈ ਮੋਟਰ, ਉਹਦੇ ਕਰਕੇ ਥੱਲੇ ਡਿੱਗ ਪਈ ਸੀ। ਆਪਣਾ ਪਿੰਡ ਨਮੋਲਾ, ਜ਼ਿਲ੍ਹਾ ਸੰਗਰੂਰ ਹੈ। ਡਿੱਗੀਆਂ ਫਸੀਆਂ ਮੋਟਰਾਂ, ਟੁੱਟੇ ਫੁੱਟੇ ਬੋਰ ਠੀਕ ਕਰਵਾਉਣ ਲਈ ਮਿਲੋ ਬਾਈ। ਕਿਸੇ ਦਾ ਬੋਰ ਰੇਤਾ ਮਾਰਦਾ ਬਾਈ, ਉਹ ਹਟਾਉਂਦੇ ਆ। ਬੋਰਾਂ ਵਿੱਚ ਮਾਰਦੇ ਆ ਕੈਮਰੇ।
ਲੈ ਓਏ। ਐ ਨਹੀਂ ਗੱਡੀ ਕਰਕੇ ਕੱਟ ਹੋ ਜੂਗੀ।
ਮੈਂ ਇੱਥੇ ਕਰੂੰ ਤੁਹਾਡੇ।
ਆ ਚੱਕ।
ਕਮੈਂਟ ਕਰੋ, ਲਾਈਕ ਕਰੋ, ਫੋਲੋ ਕਰੋ।